ਪੰਦਰਾਂ ਮੈਂਬਰੀ ਕਮੇਟੀ ਜਿਹੜੀ ਆ, ਉਹ ਸਾਡੀ ਜੋ ਪਾਣੀ ਵਾਲੀ ਟੰਕੀ ਆ, ਜਲ ਸਪਲਾਈ ਐਂਡ ਸੈਨੀਟੇਸ਼ਨ ਵਿਭਾਗ ਵੱਲੋਂ ਗਠਿਤ ਕੀਤੀ ਜਾਏਗੀ, ਅ, ਜਿਹਦੇ ਵਿੱਚ ਚੇਅਰਪਰਸਨ ਹੋਣਗੇ ਪਿੰਡ ਦੇ ਸਰਪੰਚ ਸਾਹਿਬ। ਉਸ ਤੋਂ ਬਾਅਦ ਤਿੰਨ ਐਸਸੀ ਵੂਮੈਨ, ਤਿੰਨ ਜਨਰਲ ਵੂਮੈਨ, ਤਿੰਨ ਜਨਰਲ ਮੈਨ ਤੇ ਤਿੰਨ ਹੀ ਜਨਰਲ ਐਸਸੀ ਆਦਮੀ। ਤੇ ਜੋ ਜੇਈ ਰਹੇਗਾ ਇਹਨਾਂ ਦੇ ਡਿਪਾਰਟਮੈਂਟ ਦਾ, ਉਹ ਉਹਦੇ ਵਿੱਚ ਸਾਡੇ ਪੰਦਰਵਾਂ ਮੈਂਬਰ ਹੋਏਗਾ। ਉਹਦੇ ਕੰਮ ਇਸ ਪ੍ਰਕਾਰ ਨੇ ਕਮੇਟੀ ਦੇ ਕਿ ਪਿੰਡ ਦੇ ਵਿੱਚ ਸਾਫ਼ ਸੁਥਰੇ ਪਾਣੀ ਨੂੰ ਮੁਹੱਈਆ ਕਰਾਉਣਾ, ਇਹ ਜਵਾਬਦਾਰੀ ਹੈ ਉਸ ਕਮੇਟੀ ਦੀ। ਜਿੱਥੇ ਵੀ ਦਿੱਕਤ ਆਉਂਦੀ ਹੈ ਔਰ ਉਹ ਕਮੇਟੀ ਉਹਦੀ ਜਵਾਬਦੇਹ ਹੈ, ਡਿਪਾਰਟਮੈਂਟ ਨਾਲ ਮਿਲ ਕੇ ਹਰ ਕਮੀਆਂ ਨੂੰ ਉਹ ਪੂਰਾ ਕਰੇਗੀ। ਜਿਵੇਂ ਪਾਣੀ ਦੀ ਗੱਲ ਚੱਲੀ ਸੀ, ਸਾਡੇ ਅ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬੜੇ ਵਧੀਆ ਅ, ਗੁਰਬਾਣੀ ਦੇ ਵਿੱਚ ਦਰਜ ਹੈ, ਪਵਨ ਗੁਰੂ ਪਾਣੀ ਪਿਤਾ। ਜਿਵੇਂ ਘਰ ਪਿਤਾ ਤੋਂ ਬਿਨਾਂ ਨਹੀਂ ਚੱਲਦਾ, ਸਾਡੀ ਇਸ ਗੱਲ, ਇਸ ਸ਼ਬਦ ਤੋਂ ਸਾਨੂੰ ਇਹ ਸਮਝਣਾ ਚਾਹੀਦਾ ਕਿ ਪਿਤਾ ਤੋਂ ਬਿਨਾਂ ਘਰ ਨਹੀਂ ਚੱਲਦਾ। ਜਿਹੜੇ ਜਿਹੜੇ ਪਰਿਵਾਰਾਂ 'ਚੋਂ ਪਿਤਾ ਚਲੇ ਜਾਂਦੇ ਨੇ, ਛੋਟੇ ਛੋਟੇ ਬੱਚੇ ਨੇ ਉਹਨਾਂ ਪਰਿਵਾਰਾਂ 'ਚ, ਉਸ ਲੇਡੀਜ਼ ਨੂੰ ਪੁੱਛ ਕੇ ਦੇਖੋ ਕਿ ਉਹ ਘਰ ਦਾ ਗੁਜ਼ਾਰਾ ਕਿੱਦਾਂ ਚੱਲਦੀ ਹੈ। ਇਸ ਕਰਕੇ ਜਦੋਂ ਪਿਤਾ ਚਲਾ ਜਾਂਦਾ ਹੈ, ਉਦੋਂ ਘਰ ਨਹੀਂ ਚੱਲਦਾ। ਅਗਰ ਪਾਣੀ ਨੂੰ ਗੁਰਬਾਣੀ ਨੇ ਪਿਤਾ ਦਾ ਦਰਜਾ ਦਿੱਤਾ ਤੇ ਅਸੀਂ ਉਹਨੂੰ ਪਿਤਾ ਸਮਝ ਲਈਏ। ਅਗਰ ਪਿਤਾ ਨਾ ਸਮਝਿਆ, ਜਿੱਦਣ ਸਾਡਾ ਉਹ ਪਿਤਾ ਸਾਡੇ ਤੋਂ ਦੂਰ ਹੋ ਗਿਆ, ਫਿਰ ਸਾਡੇ ਕੋਲ ਪਛਤਾਵੇ ਤੋਂ ਇਲਾਵਾ ਕੁਝ ਨਹੀਂ ਬਚਣਾ। ਅਸੀਂ ਪੈਸਾ ਕਹਿੰਦੇ ਆ ਕਿ ਅਗਲੀਆਂ ਦਸ ਪੀੜ੍ਹੀਆਂ ਲਈ ਇਕੱਠਾ ਕਰ ਲਈਏ ਔਰ ਪਾਣੀ ਅਸੀਂ ਅਗਲੀ ਪੀੜ੍ਹੀ ਲਈ ਵੀ ਛੱਡਣ ਲਈ ਤਿਆਰ ਨਹੀਂ ਹੈਗੇ। ਅਸੀਂ ਖੁਦ ਦੇਖਦੇ ਹਾਂ, ਜਿੰਨੇ ਵੀ ਨਾਲੇ ਪਿੰਡ ਦੇ ਗਲੀਆਂ ਦੇ ਵਿੱਚ ਨਾਲੀਆਂ ਬਣੀਆਂ, ਉਹ ਇੱਦਾਂ ਜਾਂਦੀਆਂ ਭਰੀਆਂ ਹੋਈਆਂ, ਛੱਪੜ ਅੱਗੇ ਭਰ ਗਿਆ। ਅਗਰ ਪਿਤਾ ਸਮਝਣਾ ਸ਼ੁਰੂ ਕਰ ਦਾਂਗੇ ਤੇ ਅਸੀਂ ਅਗਲੀਆਂ ਆਉਣ ਵਾਲੀਆਂ ਪੀੜ੍ਹੀਆਂ ਲਈ ਇੱਕ ਬਹੁਤ ਹੀ ਵਧੀਆ ਜਿਹੜੀ ਆ ਉਹਨਾਂ ਨੂੰ ਇੱਕ ਦੁਆ ਦੇ ਕੇ ਜਾਵਾਂਗੇ। ਔਰ ਉਹ ਦਿਨ ਦੂਰ ਨਹੀਂ ਆ, ਤੁਹਾਡੇ ਪੰਜਾਬੀਆਂ ਕੋਲ ਸਿਰਫ ਇੱਕ ਪਾਣੀ ਹੈ, ਪਾਣੀ ਤੋਂ ਇਲਾਵਾ ਤੁਹਾਡੇ ਕੋਲ ਕੁਝ ਵੀ ਨਹੀਂ ਹੈਗਾ। ਸਾਡੀਆਂ ਬਾਕੀ ਸਟੇਟਾਂ ਦੇ ਵਿੱਚ ਕਿਤੋਂ ਕੋਲਾ ਨਿਕਲਦਾ ਹੈ, ਕਿਤੋਂ ਅਬਰਕ ਨਿਕਲਦਾ ਹੈ, ਕਿਤੋਂ ਖਾ ਕਿਤੋਂ ਕੋਈ ਚੀਜ਼ ਨਿਕਲਦੀ ਹੈ। ਇੱਕ ਕਿਲੋ ਝੋਨਾ ਅਸੀਂ ਵੀਹ ਜਾਂ ਪੱਚੀ ਰੁਪਏ ਦਾ ਵੇਚਦੇ ਹਾਂ, ਪਰ ਇੱਕ ਕਿਲੋ ਇੱਕ ਲੀਟਰ ਪਾਣੀ ਦੀ ਬੋਤਲ ਅਸੀਂ ਵੀਹ ਰੁਪਏ ਦੀ ਖਰੀਦਦੇ ਹਾਂ। ਇੱਕ ਕਿਲੋ ਝੋਨਾ ਅਸੀਂ ਵੀਹ ਰੁਪਏ ਦਾ ਵੇਚਿਆ, ਇੱਕ ਲੀਟਰ ਪਾਣੀ ਖਰੀਦਿਆ ਅਸੀਂ ਇੱਕ ਕਿਲੋ ਝੋਨਾ ਵੇਚ ਕੇ, ਔਰ ਉਸ ਇੱਕ ਕਿਲੋ ਝੋਨੇ ਨੂੰ ਪਾਲਣ ਲਈ ਅਸੀਂ ਦੋ ਹਜ਼ਾਰ ਲੀਟਰ ਪਾਣੀ ਜਿਹੜਾ ਵਾ ਵੇਸਟ ਕਰ ਦਿੰਦੇ। ਹੁਣ ਇਹ ਗੱਲ ਫਸਲੀ ਚੱਕਰ ਦੀ ਆਉਂਦੀ ਆ, ਕਿਸਾਨ ਵੀਰ ਇਹਦੇ ਨਾਲ ਸਹਿਮਤ ਨਹੀਂ ਹੋਣਗੇ, ਪਰ ਆਪਾਂ ਨੂੰ ਇਹਨਾਂ ਚੀਜ਼ਾਂ ਤੋਂ ਬਾਹਰ ਆਉਣਾ ਪਏਗਾ। ਦੋ ਹਜ਼ਾਰ ਲੀਟਰ ਅਸੀਂ ਬਰਬਾਦ ਕਰਕੇ ਵੀਹ ਰੁਪਏ ਕਮਾਉਣੇ ਆ ਤੇ ਉਸ ਵੀਹ ਰੁਪਏ ਦੀ ਅਸੀਂ ਮੁੜ ਕੇ ਪਾਣੀ ਦੀ ਬੋਤਲ ਖਰੀਦਦੇ ਆ। ਚੀਜ਼ਾਂ ਸਾਨੂੰ ਸਮਝਣੀਆਂ ਪੈਣੀਆਂ ਜੀ। ਜੇ ਪਿਤਾ ਕਿਹਾ ਵਾ ਸਾਡੇ ਗੁਰੂ ਸਾਹਿਬ ਨੇ ਤੇ ਫਿਰ ਉਹਨੂੰ ਪਿਤਾ ਮੰਨੀਏ। ਅਸੀਂ ਇਹ ਨਹੀਂ ਆ ਕਿ ਸਿਰਫ ਗੁਰਬਾਣੀ ਨੂੰ, ਗੁਰੂ ਗ੍ਰੰਥ ਸਾਹਿਬ ਨੂੰ ਮੰਨੀ ਜਾਈਏ, ਆਪਾਂ ਗੁਰੂ ਦੀ ਵੀ ਮੰਨੀ। ਗੁਰੂ ਨੂੰ ਜ਼ਰੂਰ ਮੰਨਦੇ ਆ ਪਰ ਗੁਰੂ ਦੀ ਨਹੀਂ ਮੰਨਦੇ। ਸੋ ਇਹ ਪਾਣੀ ਦੀ ਗੱਲ ਹੀ।
ਆ ਬਿੱਲ ਜਿੱਦਾਂ ਪਾਣੀ ਨੂੰ ਆਪਾਂ ਬਚਾਉਣ ਦੀ ਗੱਲ ਕੀਤੀ, ਸਾਡੀ ਪੰਚਾਇਤ ਵੱਲੋਂ ਵੀ ਅਸੀਂ ਇੱਥੇ ਅੱਜ ਕਹਿ ਰਹੇ ਹਾਂ ਕਿ ਜਿਸ ਵੀ ਮੇਰੇ ਵੀਰ ਭੈਣ ਭਰਾ ਦੇ ਘਰ ਸਰਕਾਰੀ ਟੂਟੀ ਲੱਗੀ ਆ, ਅਸੀਂ ਉਹਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਜੀ, ਉਹਦੇ ਨਲ ਅੱਗੇ ਟੂਟੀ ਲਵਾ ਲਈ ਜਾਵੇ। ਡਿਪਾਰਟਮੈਂਟ ਵੱਲੋਂ ਕਾਫੀ ਛੋਟੀਆਂ ਛੋਟੀਆਂ ਸਕੀਮਾਂ ਵਾ, ਜਿੱਦਾਂ ਸੋਲਿਡ ਵੇਸਟ ਮੈਂ ਦੀ ਗੱਲ ਕਰਨ ਦੇ ਸੀਗੇ, ਗਿੱਲਾ ਕੂੜਾ, ਸੁੱਕਾ ਕੂੜਾ, ਇੱਦਾਂ ਦੀਆਂ ਬੜੇ ਨਿੱਕੇ ਨਿੱਕੇ ਪ੍ਰੋਜੈਕਟ ਹੈਗੇ ਆ ਜਿਹੜੇ ਆਪਣੇ ਹੋਂਦ ਚ ਆਉਣੇ ਨੇ। ਆਪਾਂ ਬਹੁਤੀਆਂ ਗੱਲਾਂ ਨਹੀਂ ਕਰਨੀਆਂ। ਬਿੱਲ ਮੁੰਡਾ ਜਿਹੜਾ ਵਾ ਉਹਨੂੰ ਆਪਾਂ ਨਿਰਧਾਰਤ ਕਰਾਂਗੇ। ਜੋ ਪਿਛਲੀ ਪੰਚਾਇਤ ਬਿੱਲ ਇਕੱਠਾ ਕਰਦੀ ਸੀ, ਆਪਾਂ ਉਹਦੇ ਨਾਲੋਂ ਦਸ ਵੀਹ ਰੁਪਏ ਘਟਾਵਾਂਗੇ, ਵਧਾਵਾਂਗੇ ਨਹੀਂ, ਕਿਉਂਕਿ ਆਪਾਂ ਰਿਲੀਫ ਹੀ ਦੇਣੀ ਆ। ਤੇ ਜਦੋਂ ਵੀ ਹੁਣ ਕੋਈ ਨਵੀਂ ਨਾਲੀ ਬਣਾਵਾਂਗੇ, ਅਸੀਂ ਗਲੀ ਬਣਾਵਾਂਗੇ, ਪਹਿਲਾਂ ਪੁੱਛਿਆ ਜਾਂਦਾ ਸੀ ਜੀ ਤੁਸੀਂ ਕਨੈਕਸ਼ਨ ਲੈਣਾ ਕਿ ਨਹੀਂ ਲੈਣਾ? ਅਗਲਾ ਕਹਿੰਦਾ ਸੀ ਮੈਂ ਨਹੀਂ ਲੈਣਾ। ਜੇ ਕੋਈ ਕਹਿੰਦਾ ਸੀ ਲੈਣਾ, ਉਹਨੂੰ ਕਹਿੰਦੇ ਲਿਆਓ ਦੋ ਹਜ਼ਾਰ ਪੱਚੀ ਸੌ ਦਾ ਖਰਚਾ, ਉਹ ਇਸੇ ਗੱਲੋਂ ਚਿੱਠੀ ਵੜ ਜਾਂਦਾ ਸੀ ਵੀ ਮੈਂ ਨਹੀਂ ਲੈਣਾ। ਸੋ ਅਸੀਂ ਉਹ ਕਨੈਕਸ਼ਨ ਕੋਈ ਲਵੇ ਜਾਂ ਨਾ ਲਵੇ, ਅਸੀਂ ਆਪਣੇ ਪੰਚਾਇਤੀ ਫੰਡ ਚੋਂ ਘਰ ਨੂੰ ਕਨੈਕਸ਼ਨ ਦੇਣਾ ਹੀ ਦੇਣਾ, ਔਰ ਉਹਦੀ ਮਰਜ਼ੀ ਆ, ਜਦੋਂ ਵੀ ਉਹਦਾ ਦਿਲ ਕਰੇ ਉਹ ਪਾਣੀ ਸ਼ੁਰੂ ਕਰ ਸਕਦਾ।
ਸਿੰਘ ਹੈ। ਮੈਂ ਪਿੰਡ ਵੈਰੋਵਾਲ ਟੈਂਕੀ 'ਤੇ ਪੰਪ ਆਪਰੇਟਰ ਦਾ ਕੰਮ ਕਰਦਾ ਹਾਂ ਅਤੇ ਮੇਰੇ ਵੱਲੋਂ ਪਿੰਡ ਨੂੰ ਨਿਰਵਿਘਨ ਪਾਣੀ ਦਿੱਤਾ ਜਾਂਦਾ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। ਮੈਂ ਬਲਦੇਵ ਸਿੰਘ, ਵਾਟਰ ਸਪਲਾਈ ਵਿਭਾਗ ਤੋਂ ਐਜ ਏ ਬਲਾਕ ਕੋਆਰਡੀਨੇਟਰ ਪਿੰਡ ਵੈਰੋਵਾਲ ਵਿੱਚ ਕੰਮ ਕਰਦਾ ਜੀ। ਪਿੰਡ ਵਿੱਚ ਜੋ ਅੱਜ ਆਮ ਇਜਲਾਸ ਹੋਇਆ ਹੈ, ਉਹਦੇ ਵਿੱਚ ਜਲ ਸਪਲਾਈ ਅਤੇ ਸੈਨੀਟੇਸ਼ਨ ਕਮੇਟੀ ਦਾ ਪੁਨਰ ਗਠਨ ਕੀਤਾ ਗਿਆ ਹੈ, ਜਿਸ ਦਾ ਕੰਮ ਕਿ ਤੇ ਪਿੰਡ ਵਿੱਚ ਜਲ ਸਪਲਾਈ ਅਤੇ ਸੈਨੀਟੇਸ਼ਨ ਦੇ ਕੰਮਾਂ ਦੀ ਦੇਖ ਰੇਖ ਕਰਨਾ ਹੋਵੇਗਾ। ਇਹ ਕਮੇਟੀ ਦੇ ਨਾਂ 'ਤੇ ਇੱਕ ਆਪਰੇਸ਼ਨ ਐਂਡ ਮੇਨਟੇਨੈਂਸ ਖਾਤਾ ਹੋਏਗਾ, ਜਿਸ ਦੇ ਵਿੱਚ ਪਾਣੀ ਦੇ ਬਿੱਲਾਂ ਤੋਂ ਪ੍ਰਾਪਤ ਰਾਸ਼ੀ ਦਾ ਹਿਸਾਬ ਕਿਤਾਬ ਰੱਖਿਆ ਜਾਏਗਾ। ਨਾਲ ਹੀ ਇਹ ਕਮੇਟੀ ਦੀ ਮਹੀਨਾਵਾਰ ਇੱਕ ਇੱਕ ਮੀਟਿੰਗ ਹੋਇਆ ਕਰੇਗੀ, ਜਿਸ ਵਿੱਚ ਆਮਦਨ ਸੰਬੰਧੀ, ਖਰਚ ਸੰਬੰਧੀ ਹਿਸਾਬ ਰੱਖਿਆ ਜਾਏਗਾ। ਨਾਲ ਹੀ ਇਹ ਕਮੇਟੀ ਵਿਭਾਗ ਵੱਲੋਂ ਇਹ ਪਿੰਡ ਵਿੱਚ ਇੰਪਲੀਮੈਂਟ ਕੀਤੇ ਪ੍ਰੋਜੈਕਟ, ਜਿਵੇਂ ਕਿ ਸੋਲਟ ਗਿੱਲਾ ਕੂੜਾ, ਸੁੱਕਾ ਕੂੜਾ, ਤਰਲ ਕੂੜੇ ਦੇ ਪ੍ਰੋਜੈਕਟ ਸੰਬੰਧੀ ਵੀ ਇਹ ਕਮੇਟੀ ਵੱਲੋਂ ਹੀ ਕੰਮਾਂ ਦੀ ਦੇਖ ਰੇਖ ਕੀਤੀ ਜਾਵੇਗੀ।